ਬਹੁਤ ਵੱਡੀ ਖਬਰ ਆ, ਜਿਵੇਂ ਕਿ ਤਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹੋ ਚੁੱਕੀ ਹੈ। ਅੰਕੜਿਆਂ ਤੋਂ ਪਹਿਲਾਂ ਹੀ ਐਗਜ਼ਿਟ ਪੋਲ ਕਿਵੇਂ ਆ ਗਏ ਨੇ, ਬਹੁਤ ਵੱਡੀ ਖਬਰ ਜਿਹੜੀ ਤੁਸੀਂ ਵੇਖਣ ਜਾ ਰਹੇ ਹੋ, ਕਿਉਂਕਿ ਅਕਾਲੀ ਦਲ ਦੀ ਜ਼ੋਰਦਾਰ ਹਾਰ ਹੋ ਚੁੱਕੀ ਹੈ ਔਰ ਇਹਦੀ ਵੀਡੀਓ ਦੇ ਸਬੂਤ ਮੈਂ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ। ਤਰਨ ਤਾਰਨ ਦੇ ਵਿੱਚ ਬਹੁਤ ਸਾਰੀਆਂ ਧਿਰਾਂ ਨੇ ਜ਼ੋਰ ਲਾਇਆ, ਪਰ ਅਕਸਰ ਮੈਂ ਤੁਹਾਡੇ ਨਾਲ ਇਹ ਗੱਲ ਪਹਿਲਾਂ ਹੀ ਸਾਂਝੀ ਕਰ ਚੁੱਕਿਆ ਸੀ ਕਿ ਅਕਾਲੀ ਦਲ ਨੂੰ ਔਰ ਬਾਕੀ ਦੀਆਂ ਪਾਰਟੀਆਂ ਨੂੰ ਪਿੱਛੇ ਛੱਡ ਕੇ ਆਮ ਆਦਮੀ ਪਾਰਟੀ ਬਾਜੀ ਮਾਰੂਗੀ ਤੇ ਦਰਅਸਲ ਦੇ ਵਿੱਚ ਇਹ ਸੱਚ ਹੋ ਚੁੱਕਿਆ। ਪਰ ਉੱਥੋਂ ਦੇ ਲੋਕਾਂ ਨੇ ਹਵਾ ਕਿਵੇਂ ਬਦਲ ਦਿੱਤੀ ਹੈ। ਇੱਕ ਪਾਸੇ ਅਕਾਲੀ ਦਲ ਨੇ ਝੂਠ ਮੂਠ ਦੀ ਹਵਾ ਯਾਨੀ ਜਾਣਬੁੱਝ ਕੇ ਬਣਾਈ ਸੀ, ਪਰ ਅੱਜ ਤੁਹਾਡੇ ਸਾਹਮਣੇ ਇਹ ਨਿਰਪੱਖ ਕਰਾਂਗੇ ਕਿ ਆਮ ਆਦਮੀ ਪਾਰਟੀ ਸੱਤਾਧਾਰੀ ਸਰਕਾਰ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕੀ ਤਰਨ ਤਾਰਨ ਦੇ ਵਿੱਚ ਰੁਤਬਾ ਸੀ ਔਰ ਦੂਜੇ ਪਾਸੇ ਝੂਠ ਮੂਠ ਦੀ ਹਵਾ ਬਣਾਉਣ ਵਾਲੇ ਅਕਾਲੀ ਦਲ ਨੂੰ ਜ਼ੋਰਦਾਰ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ। ਯਾਨੀ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਜਿਨ੍ਹਾਂ ਨੂੰ ਪੰਜਾਬ ਦੇ ਅੰਦਰ ਅਕਾਲੀ ਦਲ ਦੁਆਰਾ ਬਹੁਤ ਜ਼ਿਆਦਾ ਭੰਡਿਆ ਵੀ ਗਿਆ ਔਰ ਜਾਣਬੁੱਝ ਕੇ ਆਪਣੀ ਜਿਹੜੀ ਕਿ ਝੂਠੀ ਹਵਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਤਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਯਾਨੀ ਹਰਮੀਤ ਸਿੰਘ ਬਾਜੀ ਕਿਵੇਂ ਮਾਰਦੇ ਨੇ, ਅੱਜ ਤੁਹਾਡੇ ਸਾਹਮਣੇ ਲੋਕਾਂ ਦੇ ਜ਼ਰੀਏ ਦਿਖਾਵਾਂਗੇ, ਕਿਉਂਕਿ ਇਹ ਵੀਡੀਓ ਆਮ ਆਦਮੀ ਪਾਰਟੀ ਦੀ ਜਿੱਤ ਦੀ ਨਿਸ਼ਾਨੀ ਹੈ। ਐਗਜ਼ਿਟ ਪੋਲ ਤੋਂ ਪਹਿਲਾਂ ਰਿਜ਼ਲਟ ਲੋਕਾਂ ਨੇ ਦੇਣੇ ਹੁੰਦੇ ਨੇ ਕਿ ਵੋਟ ਕਿਹਨੂੰ ਪਾਈ ਹੈ ਤੇ ਆਮ ਆਦਮੀ ਪਾਰਟੀ ਸਿਖਰਾਂ ਦੇ ਉੱਤੇ ਤਰਨ ਤਾਰਨ ਦੇ ਵਿੱਚ ਵੀ ਫੇਰ ਤੋਂ ਪਹੁੰਚ ਗਈ ਹੈ, ਕਿਉਂਕਿ ਲੁਧਿਆਣੇ ਦੇ ਵਿੱਚ ਵੀ ਜਿਮਨੀ ਚੋਣ ਹੁੰਦੀ ਹੈ, ਉੱਥੇ ਸੁਖਬੀਰ ਸਿੰਘ ਬਾਦਲ ਕਹਿ ਲਓ ਚਾਹੇ ਅਕਾਲੀ ਦਲ ਕਹਿ ਲਓ, ਧੋਤੇ ਮੂੰਹ ਤੇ ਚਪੇੜ ਵੱਜੀ ਸੀ, ਕਿਉਂਕਿ ਪੰਜਾਹ ਹਜ਼ਾਰ ਤੋਂ ਜ਼ਿਆਦਾ ਵੋਟਾਂ ਸਿੱਖਾਂ ਦੀਆਂ ਪਾਈਆਂ ਜਾਂਦੀਆਂ ਲੁਧਿਆਣੇ ਦੇ ਵਿੱਚ, ਤੇ ਜਿਮਨੀ ਚੋਣ ਦੇ ਵਿੱਚ ਉੱਥੇ ਵੀ ਅਕਾਲੀਆਂ ਨੂੰ ਅੱਠ ਹਜ਼ਾਰ ਵੋਟ ਪੈਂਦੀ ਹੈ। ਕਹਿੰਦੇ ਜੀ ਜਿਹੜੀ ਲੁਧਿਆਣਾ ਦੇ ਵਿੱਚ ਚਪੇੜ ਵੱਜੀ ਸੀ, ਉਸੇ ਹੀ ਪ੍ਰਕਾਰ ਫੇਰ ਤੋਂ ਅਕਾਲੀਆਂ ਨੂੰ ਜ਼ੋਰਦਾਰ ਹਾਰ ਦਾ ਸਾਹਮਣਾ ਕਰਨਾ ਕਿਵੇਂ ਪੈ ਗਿਆ, ਸੁਣੋ ਯਾਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਜਿਹੜੀ ਅਪਡੇਟ ਸਾਂਝੀ ਕਰਨੀ ਹੈ ਬੜੀ ਹੀ ਅਹਿਮ ਹੈ, ਸੁਣੋ।
ਤਰਨ ਤਾਰਨ ਦੀ ਉਪ ਚੋਣ ਤੇ ਸਭ ਦੀ ਨਜ਼ਰ ਟਿਕੀ ਹੋਈ ਸੀ। ਇਹ ਸੀਟ ਜਿੱਥੇ ਸੱਤਾ ਧਿਰ ਨੇ ਕੋਸ਼ਿਸ਼ ਕੀਤੀ ਹੈ ਕਿ ਕਿਵੇਂ ਸੀਟ ਨੂੰ ਦੁਬਾਰਾ ਆਪਣੇ ਹਿੱਸੇ ਰੱਖਿਆ ਜਾਵੇ, ਉੱਥੇ ਹੀ ਅਕਾਲੀ ਦਲ ਇੱਕ ਵਾਰ ਫਿਰ ਤੋਂ ਪੈਰਾਂ ਸਿਰ ਹੋਣ ਦੀ ਕੋਸ਼ਿਸ਼ ਕਰ ਰਿਹਾ। ਕਾਂਗਰਸ ਨੇ ਵੀ ਪੂਰੀ ਵਾਹ ਲਾਈ, ਪਰ ਇੱਕ ਨਵਾਂ ਵੱਖਰਾ ਆਪਣੇ ਆਪ ਨੂੰ ਪੰਥਕ ਧੜੇ ਦੇ ਤੌਰ ਤੇ ਉੱਭਰਿਆ ਮਨਦੀਪ ਸਿੰਘ ਵੀ ਚੋਣ ਮੈਦਾਨ ਦੇ ਵਿੱਚ ਸੀ। ਤਾਂ ਇੱਥੇ ਬੀਜੇਪੀ ਬੀਜੇਪੀ ਦੇ ਹਰਜੀਤ ਸੰਧੂ ਆਪਣੀ ਪੂਰੀ ਵਾਹ ਲਾ ਰਹੇ ਸੀ। ਉਹ ਵੀ ਕਹਿੰਦੇ ਨੇ ਕਿ ਬੀਜੇਪੀ ਚੰਗਾ ਕਰਕੇ ਦਿਖਾਏਗੀ। ਤਾਂ ਲੋਕ ਕਿੱਧਰ ਭੁਗਤੇ ਨੇ, ਕਿਹਦੇ ਹਿੱਸੇ ਕੀ ਆਇਆ, ਇਹ ਸਮਝਣ ਦੀ ਕੋਸ਼ਿਸ਼ ਕਰਨੀ ਹੈ ਜੀ। ਲੋਕਾਂ ਦੇ ਸਿਰਫ ਅਸੀਂ ਪੱਖ ਸਮਝਣੇ ਨੇ, ਵਿਊ ਸਮਝਣੇ ਨੇ ਤੇ ਫੈਸਲਾ ਜਨਤਾ ਨੇ ਕਰਨਾ ਹੈ ਮੌਜੂਦਾ ਹਾਲਾਤਾਂ ਨੂੰ ਲੈ ਕੇ ਕਿ ਇੱਥੇ ਬਣ ਕੀ ਗਿਆ, ਨਿਬੜ ਕੀ ਗਿਆ, ਉਹ ਤੱਕ ਅੰਦਾਜ਼ਾ ਲੱਗ ਜਾਂਦਾ। ਥੋੜੀ ਚੌਂਕ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਕੋਸ਼ਿਸ਼ ਕਰਾਂਗੇ ਇੱਥੇ ਲੋਕਾਂ ਦੀ ਰਾਏ ਲੈਣ ਦੀ ਔਰ ਰੈਂਡਮਲੀ ਆ ਜਿਹੜੇ ਵੀ ਲੋਕ ਸਾਡੇ ਸਾਹਮਣੇ ਆਉਣਗੇ। ਪਹਿਲਾਂ ਸ਼ੁਰੂਆਤ ਬਾਈ ਨੇੜੇ ਖੜਾ। ਬਾਈ ਜੀ, ਕੀ ਲੱਗਦਾ ਕੀ ਨਿਬੜਿਆ, ਵੋਟਾਂ ਪੈ ਗਈਆਂ, ਕੀ ਲੱਗਦਾ ਕਿਹਦੇ ਹਿੱਸੇ ਕੀ ਆਇਆ?
ਵੋਟ ਤਾਂ ਬਾਈ ਜੀ ਦੇਖੋ, ਆਲਮੋਸਟ ਜਿਹੜਾ ਵੀ ਕੋਈ ਜਿੱਤਿਆ ਇੱਥੇ ਕੈਂਡੀਡੇਟ, ਸਿਰਫ ਤਿੰਨ ਜਾਂ ਚਾਰ ਹਜ਼ਾਰ ਦਾ ਮਾਰਜਨ ਹੈ ਕੋਈ।
ਮੈਂ ਤਾਂ ਇਹ ਪੁੱਛਿਆ ਅੱਗੇ ਕਿਹੜਾ ਲੱਗਦਾ, ਬਸ ਇੱਕ ਲਾਈਨ ਚ ਦੱਸ ਦਿਓ।
ਅੱਗੇ ਤਾਂ ਬਾਈ ਜੀ ਇਸ ਟਾਈਮ ਹਰਮੀਤ ਸਿੰਘ ਸੰਧੂ ਤੇ ਜਾਂ ਬਾਲਟੀ ਬਸ।
ਦੋ ਦੱਸਦੇ ਤੁਸੀਂ।
ਹਾਂ, ਬਾਈ ਜੀ ਹਰਮੀਤ ਸਿੰਘ ਸੰਧੂ ਦੀ ਜ਼ਿਆਦਾ ਆਵਾਜ਼ ਹੈ।
ਲਓ ਜੀ, ਇਹ ਸੱਤਾ ਧਿਰ ਦੇ ਹੱਕ ਦੇ ਵਿੱਚ ਭੁਗਤਦੇ ਨੇ ਬਾਈ ਜੀ। ਇੱਕ ਵੀਰ ਇੱਧਰ ਖੜਾ, ਕੌਣ ਜਿੱਤਿਆ ਦੱਸੋ, ਕੌਣ ਜਿੱਤਦਾ ਲੱਗਦਾ?
ਹਾਂਜੀ ਹਾਂਜੀ ਅਹ ਹਰਮੀਤ ਸਿੰਘ ਸੰਧੂ ਜੀ ਦਾ ਜੀ।
ਸੱਤਾ ਧਿਰ ਨਾਲ ਹੈ, ਸੱਤਾ ਵਾਲੇ ਪਾਸੇ ਵੀ ਆ।
ਹਾਂਜੀ ਹਾਂਜੀ।
ਕੀ ਲੱਗਦਾ ਕਿਹੜਾ ਅੱਗੇ?
ਅੱਗੇ ਸਰ ਦੇਖਿਆ ਜਾਵੇ ਸ਼ਹਿਰ ਦਾ ਤਾਂ ਹਰਮੀਤ ਹੀ ਹੈ।
ਸੱਤਾ ਧਿਰ।
ਹਾਂ।
ਲਓ ਜੀ, ਇਹ ਵੀ ਸੱਤਾ ਧਿਰ ਵਾਲੀ ਟੱਕਰਿਆ ਵਾਲੇ।
ਤਾਂ ਸੁਣ ਲਿਆ ਪੰਜਾਬ ਵਾਲੇ, ਹਰਮੀਤ ਸਿੰਘ ਸੰਧੂ ਯਾਨੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹ ਤਰਨ ਤਾਰਨ ਤੋਂ ਬਾਜੀ ਮਾਰ ਚੁੱਕੇ ਨੇ। ਇਹ ਅੱਜ ਵੀ ਮੈਂ ਤੁਹਾਡੇ ਸਾਹਮਣੇ ਹੀ ਕਹਿਣਾ, ਕਿਉਂਕਿ ਪੰਜਾਬ ਦੀ ਸਰਕਾਰ ਨੇ ਇੱਕ ਐਸੀ ਰਣਨੀਤੀ ਬਣਾਈ ਕਿ ਝੂਠੀ ਹਵਾ ਬਣਾਉਣ ਵਾਲੇ ਅਕਾਲੀ ਦਲ ਨੂੰ ਜ਼ੋਰਦਾਰ ਹਾਰ ਦਾ ਸਾਹਮਣਾ ਕਿਉਂ ਕਰਨਾ ਪੈ ਗਿਆ, ਕਿਉਂਕਿ ਅਕਸਰ ਪੂਰੇ ਪੰਜਾਬ ਭਰ ਦੇ ਵਿੱਚ ਇਹਨਾਂ ਨੇ ਆਪਣੇ ਪੱਤਰਕਾਰ ਛੱਡੇ ਸੀ ਕਿ ਅਕਾਲੀ ਦਲ ਦੀ ਹਵਾ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਬਣਾਈ ਜਾਵੇ ਕਿ ਲੋਕਾਂ ਦਾ ਰੁੱਖ ਹੈ ਨਾ ਜਿਹੜਾ ਉਹ ਅਕਾਲੀ ਦਲ ਵਾਲੇ ਪਾਸੇ ਨੂੰ ਹੋ ਜੇ। ਪਰ ਨਹੀਂ, ਪੰਜਾਬ ਦੇ ਲੋਕ ਇਸ ਗੱਲ ਨੂੰ ਭਲੀ ਭਾਂਤੀ ਜਾਣਦੇ ਨੇ ਕਿ ਅਕਾਲੀ ਦਲ ਨੇ ਪੰਜਾਬ ਦਾ ਬਹੁਤ ਭਾਰੀ ਤੇ ਬਹੁਤ ਵੱਡਾ ਨੁਕਸਾਨ ਕੀਤਾ। ਜਿਹੜਾ ਅੱਜ ਕੱਲ ਚੰਡੀਗੜ੍ਹ ਦੇ ਵਿੱਚ ਵੀ ਰੌਲਾ ਪਿਆ ਹੋਇਆ ਹੈ, ਚੰਡੀਗੜ੍ਹ ਨੂੰ ਲੈ ਕੇ, ਯੂਨੀਵਰਸਿਟੀ ਨੂੰ ਲੈ ਕੇ, ਕਿ ਭਾਈ ਪੰਜਾਬ ਦਾ ਹੋਣਾ ਚਾਹੀਦਾ, ਕੇਂਦਰ ਡਾਕਾ ਮਾਰ ਰਿਹਾ। ਤਾਂ ਜਿਹੜੇ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਵਰਗੇ ਅੱਜ ਰੌਲਾ ਪਾ ਰਹੇ ਨੇ, ਪਿਛਲੀਆਂ ਸਰਕਾਰਾਂ ਨੂੰ ਜਾਂ ਹੁਣ ਮੌਜੂਦਾ ਸਰਕਾਰ ਨੂੰ ਕੋਸ ਰਹੇ ਨੇ, ਆਪਣੇ ਰਾਜ ਦੇ ਅੰਦਰ ਇਹਨਾਂ ਨੇ ਪ੍ਰਬੰਧ ਇਹ ਪੱਕੇ ਕਿਉਂ ਨਹੀਂ ਕੀਤੇ? ਕਿਉਂ ਨਹੀਂ ਪੰਜਾਬ ਦੇ ਹਿੱਸੇ ਦੇ ਵਿੱਚ ਚੰਡੀਗੜ੍ਹ ਨੂੰ ਲੈਣ ਦੀ ਕੋਸ਼ਿਸ਼ ਕੀਤੀ? ਐਸੇ ਕਰਕੇ ਤਾਂ ਕਹਿੰਦੇ ਆ ਕਿ ਪੰਜਾਬ ਨੂੰ ਸਿਰਫ ਲੁੱਟਿਆ, ਪੰਜਾਬ ਦਾ ਬਣਾਇਆ ਕੱਖ ਨਹੀਂ। ਐਸ ਕਰਕੇ ਪੰਜਾਬ ਦੇ ਤਰਨ ਤਾਰਨ ਦੇ ਵਿੱਚ ਬਹੁਤ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਫੇਰ ਤੋਂ ਜ਼ੋਰਦਾਰ ਹਾਰ ਤੁਹਾਡੇ ਸਾਹਮਣੇ ਹੈ। ਔਰ ਕਾਂਗਰਸ ਨੇ ਕਾਂਗਰਸ ਨੇ ਕੀ ਕੀਤਾ ਸੀ, ਉਹ ਵੀ ਤੁਸੀਂ ਅਕਸਰ ਜਾਣਦੇ ਹੋ, ਜਿਵੇਂ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਏ ਇਹਨਾਂ ਲੋਕਾਂ ਨੂੰ, ਸਾਡੇ ਪੰਜਾਬ ਦੇ ਲੋਕਾਂ ਨੇ ਇਹ ਚੀਜ਼ਾਂ ਨੂੰ ਆਪਦੇ ਜ਼ਿਹਨ ਦੇ ਵਿੱਚ ਰੱਖਦੇ ਹੋਏ ਬਹੁਤ ਵੱਡੇ ਪੱਧਰ ਦੇ ਉੱਤੇ ਹਾਰ ਦਾ ਸਾਹਮਣਾ ਕਰਵਾ ਦਿੱਤਾ।
ਕਿਉਂਕਿ ਜਿਹੜੇ ਅੰਕੜੇ ਨੇ ਉਹ ਲੋਕਾਂ ਦੇ ਜ਼ਰੀਏ ਤੁਹਾਡੇ ਸਾਹਮਣੇ ਆ ਰਹੇ ਨੇ। ਲੋਕ ਕੀ ਕਹਿ ਰਹੇ ਨੇ? ਕਹਿੰਦੇ ਜੀ ਸੱਤਾ ਧਿਰ ਦੇ ਨਾਲ ਤੇ ਅਕਾਲੀ ਦਲ ਦਾ ਤਾਂ ਨਾਮੋ ਨਿਸ਼ਾਨ ਤੱਕ ਨਹੀਂ ਹੈ, ਕਿਉਂਕਿ ਜਦੋਂ ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹੁੰਦੀ ਹੈ ਤਾਂ ਉੱਥੇ ਵੀ ਕਹਿੰਦੇ ਜੀ ਧੋਤੇ ਮੂੰਹ ਚਪੇੜ ਅਕਾਲੀ ਦਲ ਦੇ ਵੱਜੀ ਸੀ। ਇੱਕ ਪਾਸੇ ਪੰਜਾਹ ਹਜ਼ਾਰ ਵੋਟ ਦਾ ਹੋਣਾ ਸਿੱਖਾਂ ਦਾ ਔਰ ਦੂਜੇ ਪਾਸੇ ਸਿੱਖਾਂ ਦੀ ਵੋਟ ਦੇ ਵਿੱਚੋਂ ਅਕਾਲੀ ਦਲ ਨੂੰ ਅਕਾਲੀ ਦਲ ਨੂੰ ਸਿਰਫ ਅੱਠ ਹਜ਼ਾਰ ਵੋਟ ਪੈਂਦੀ ਹੈ। ਇਸ ਕਰਕੇ ਪੰਜਾਬ ਦੇ ਅੰਦਰ ਸਭ ਤੋਂ ਪਹਿਲਾ ਮੈਸੇਜ ਲੁਧਿਆਣੇ ਦੀ ਜਿਮਨੀ ਚੋਣ ਦਾ ਗਿਆ ਸੀ ਕਿ ਹੁਣ ਅਕਾਲੀ ਦਲ ਦਾ ਸੁਖੜਾ ਸਾਫ਼ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਬੇਅਦਬੀਆਂ ਇਹਨਾਂ ਨੇ ਕਰਵਾਈਆਂ, ਜਿਹੜੀ ਨੌਜਵਾਨੀ ਇਹਨਾਂ ਨੇ ਮਾਰੀ, ਉਹ ਪੰਜਾਬ ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਪੂਰੀ ਤਰ੍ਹਾਂ ਛਪ ਗਈ ਹੈ। ਤਾਂ ਕਹਿੰਦੇ ਜੀ ਹੁਣ ਆਉਣ ਵਾਲੇ ਸਤਾਈ ਦਾ ਸਮਾਂ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਟੇਟਮੈਂਟ ਵੀ ਹੈ ਔਰ ਦੂਜੇ ਪਾਸੇ ਲੋਕਾਂ ਦਾ ਰੁਖ ਵੀ ਹੈ। ਇਹ ਮੈਂ ਅੱਜ ਵੀ ਕਹਿਣਾ, ਪਰ ਇੱਕ ਗੱਲ ਜ਼ਰੂਰ ਹੈ, ਜਿੱਥੇ ਜਾ ਕੇ ਪੰਜਾਬ ਦਾ ਮੁੱਖ ਮੰਤਰੀ ਹਾਰ ਸਕਦਾ, ਉਹ ਇੱਕੋ ਹੀ ਫੈਕਟ ਆ ਪੰਜਾਬ ਦਾ। ਜੇਕਰ ਯੂਨੀਵਰਸਿਟੀ ਪੰਜਾਬ ਦਾ ਚੰਡੀਗੜ੍ਹ ਪੰਜਾਬ ਨੂੰ ਨਾ ਮਿਲਿਆ ਤਾਂ ਫੇਰ ਵੱਡਾ ਰੌਲਾ ਉੱਥੇ ਆ ਕੇ ਪੈਣਾ ਤੇ ਪੰਜਾਬ ਦੀ ਜਨਤਾ ਪੰਜਾਬ ਦੇ ਮੁੱਖ ਮੰਤਰੀ ਨੂੰ ਇਸੇ ਫੈਕਟ ਤੇ ਹਰਾਊਗੀ, ਕਿਉਂਕਿ ਜਿਹੜਾ ਚੰਡੀਗੜ੍ਹ ਇਹ ਪੰਜਾਬ ਦੇ ਹਿੱਸੇ ਆਉਂਦਾ। ਪਹਿਲਾਂ ਵੀ ਪੰਜਾਬ ਦੇ ਵਿੱਚੋਂ ਹਰਿਆਣਾ, ਹਿਮਾਚਲ ਕੱਢਿਆ ਗਿਆ, ਉਸੇ ਹੀ ਪ੍ਰਕਾਰ ਚੰਡੀਗੜ੍ਹ ਨੂੰ ਵੀ ਕੇਂਦਰ ਸਮੇਟ ਲੈਣਾ ਚਾਹੁੰਦਾ ਕਿ ਪੰਜਾਬ ਨੂੰ ਫੇਰ ਤੋਂ ਤੋੜ ਮਰੋੜ ਕੇ ਇੱਕ ਵੱਖਰੀ ਸਟੇਟ ਬਣਾਉਣਾ ਚਾਹੁੰਦਾ। ਚੰਡੀਗੜ੍ਹ ਜੇਕਰ ਵੱਖਰੀ ਸਟੇਟ ਬਣਦੀ ਹੈ, ਚੰਡੀਗੜ੍ਹ ਨੂੰ ਜੇਕਰ ਵੱਖਰੀ ਸਟੇਟ ਬਣਾਇਆ ਗਿਆ ਤਾਂ ਪੰਜਾਬ ਨੂੰ ਆਸੇ ਪਾਸਿਆਂ ਤੋਂ ਫੇਰ ਵੱਢ ਕੇ ਉੱਨੀ ਸੌ ਸੰਤਾਲੀ ਵਾਲਾ ਦੌਰ ਫਿਰ ਤੁਹਾਡੇ ਸਾਹਮਣੇ ਆ ਜਾਣਾ, ਕਿਉਂਕਿ ਪਹਿਲਾਂ ਵੀ ਸਾਡੇ ਪੰਜਾਬ ਨੂੰ ਇਸੇ ਹੀ ਪ੍ਰਕਾਰ ਵੱਢਿਆ ਗਿਆ, ਵਿੱਚੋਂ ਇਹਦੇ ਹਿਮਾਚਲ ਕੱਢਿਆ ਗਿਆ, ਵਿੱਚੋਂ ਹੀ ਇਹਦੇ ਹਰਿਆਣਾ ਕੱਢਿਆ ਗਿਆ। ਇਸ ਕਰਕੇ ਜਿਹੜੀ ਕੇਂਦਰੀ ਧਿਰ ਹੈ ਉਹ ਤਾਂ ਭਾਈ ਸਾਡੇ ਪੰਜਾਬ ਨੂੰ ਦੱਬਣਾ ਤੇ ਕੁਚਲਣਾ ਚਾਹੁੰਦੀ ਹੈ, ਪਰ ਸਾਡੇ ਪੰਜਾਬ ਦੀ ਸਰਕਾਰ ਨੂੰ ਕੀ ਚਾਹੀਦਾ? ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਚਾਹੀਦੀ ਹੈ, ਪੰਜਾਬ ਦੇ ਨਾਲ ਖੜਨਾ ਚਾਹੀਦਾ ਤੇ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਨੂੰ ਮਿਲਣਾ ਚਾਹੀਦਾ, ਹਰ ਹੀਲੇ ਮਿਲਣਾ ਚਾਹੀਦਾ। ਅੱਜ ਸਾਡੇ ਪੰਜਾਬ ਦੇ ਨੌਜਵਾਨ ਧਰਨੇ ਤੇ ਧਰਨਾ ਲਾ ਰਹੇ ਨੇ। ਦੇਖੋ ਕਿੰਨਾ ਬੁਰਾ ਹਾਲ ਹੋ ਚੁੱਕਿਆ ਚੰਡੀਗੜ੍ਹ ਨੂੰ ਲੈ ਕੇ। ਪੰਜਾਬ ਦੇ ਲੋਕ ਆਪਣੇ ਹੱਕ ਮੰਗ ਰਹੇ ਨੇ ਤੇ ਪੰਜਾਬ ਦੀ ਸਰਕਾਰ ਜੇਕਰ ਇਹਨਾਂ ਦੇ ਨਾਲ ਅੱਜ ਨਹੀਂ ਖੜਦੀ ਤਾਂ ਫੇਰ ਆਉਣ ਵਾਲੇ ਸਤਾਈ ਦੇ ਵਿੱਚ ਬਹੁਤ ਵੱਡਾ ਝਟਕਾ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੀ ਸਰਕਾਰ ਨੂੰ ਵੀ ਲੱਗ ਸਕਦਾ। ਇਹ ਇਸ ਗੱਲਾਂ ਦੇ ਇਫੈਕਟ ਨੇ। ਤਾਂ ਜੇਕਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਗੱਲ ਜਾਂ ਪੰਜਾਬ ਦੇ ਲੋਕਾਂ ਦੇ ਨਾਲ ਖੜ ਕੇ ਚੰਡੀਗੜ੍ਹ ਨੂੰ ਪੰਜਾਬ ਦੇ ਹਿੱਸੇ ਦੇ ਵਿੱਚ ਲੈ ਕੇ ਆਉਂਦਾ ਤਾਂ ਫੇਰ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਈ ਹਾਰ ਨਹੀਂ ਹੁੰਦੀ, ਇਹ ਗੱਲ ਵੀ ਤੈਅ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।